ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਚੱਠਾ ਤੇ ਬਾਪੂ ਮੇਵਾ ਸਿੰਘ ਜੀ ਪਾਲੀਆ। ਦੋਸਤੋ, ਅੱਜ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਹਾਂ ਅੱਜ ਦੇ ਸਮੇਂ ਦੀਆਂ ਤੇ ਪੁਰਾਣੇ ਸਮੇਂ ਦੀਆਂ, ਸਮਾਂ ਕਿਸ ਤਰ੍ਹਾਂ ਨਿਕਲਦਾ ਜਾ ਰਿਹਾ ਹੈ। ਹਰਪਾਲ ਸਿੰਘ ਸ਼ਮਲਾ ਸਾਹਿਬ ਨੇ ਜੋ ਗੱਲਾਂ ਲਿਖੀਆਂ ਸਾਡੇ ਸੱਭਿਆਚਾਰ ਬਾਰੇ, ਪੁਰਾਣੇ ਸੱਭਿਆਚਾਰ ਬਾਰੇ ਵੀ ਕਿੱਦਾਂ ਤਿਲਕਦਾ ਜਾਂਦਾ ਹੈ, ਮੈਂ ਤੇ ਬਾਪੂ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਸਾਡੇ ਪੁਰਾਣੇ ਪੁਰਾਣੇ ਸੱਭਿਆਚਾਰ ਤੇ ਉਹ ਸਾਡੇ ਹੱਥੋਂ ਨਿਕਲ ਗਿਆ।
ਗੌਰ ਨਾਲ ਸੁਣਿਓ। ਦੱਸੀ ਬਾਪੂ ਕੀ ਲਿਖਿਆ।
ਸਾਡਾ ਸੱਭਿਆਚਾਰ ਹੱਥੋਂ ਨਿਕਲ ਗਿਆ, ਸਾਡਾ ਸੱਭਿਆ
ਸਾਡਾ ਸੱਭਿਆਚਾਰ ਹੱਥੋਂ ਨਿਕਲ ਗਿਆ।
ਹੋ ਡੀਜੇ ਤੇ ਜਦ ਨੱਚਣ ਕੁੜੀਆਂ, ਮੂਹਰੇ ਬਹਿ ਬਹਿ ਤੱਕਣ ਬੁੜੀਆਂ।
ਹੋਏ ਇੱਥੋਂ ਵੀ ਗੱਲ ਅੱਗੇ ਲੰਘੀ, ਹੋ ਕਿੱਲੀ ਉੱਤੇ ਸ਼ਰਮ ਹੈ ਟੰਗੀ।
ਹੋ ਚੱਕਵੇਂ ਗੀਤ ਲਗਾ ਕੇ ਸੁਣਦਾ ਹੁਣ ਸਾਰਾ ਪਰਿਵਾਰ ਹੱਥੋਂ ਨਿਕਲ ਗਿਆ।
ਹੱਥੋਂ ਨਿਕਲ ਗਿਆ ਸਾਡਾ ਸੱਭਿਆਚਾਰ, ਹੱਥੋਂ ਨਿਕਲ ਗਿਆ ਸਾਡਾ ਸੱਭਿਆਚਾਰ, ਹੱਥੋਂ ਨਿਕਲ ਗਿਆ।
ਹੋ ਗੱਭਰੂ ਸ਼ਕਲਾਂ ਬਦਲੀ ਫਿਰਦੇ,
ਹਾਂ,
ਜਿਵੇਂ ਕੈਨੇਡਾ ਰਹਿੰਦੇ ਚਿਰਦੇ।
ਉਹ ਵਿੱਚ ਕੰਨ ਦੇ ਮੁੰਦਰ ਪਾਈ, ਕੇਸਾਂ ਦੀ ਦੁਰਦਸ਼ਾ ਬਣਾਈ।
ਹੂੰ ਹੋ ਪੱਗਾਂ ਬੰਨਣੋਂ ਹਟਦੇ ਜਾਂਦੇ, ਪੱਗਾਂ ਬੰਨਣੋਂ ਹਟਦੇ ਜਾਂਦੇ, ਹੁਣ ਮੁੰਡੇ ਸਰਦਾਰ ਹੱਥੋਂ ਨਿਕਲ ਗਿਆ।
ਸਰਦਾਰ ਹੱਥੋਂ ਨਿਕਲ ਗਿਆ ਸਾਡਾ ਸੱਭਿਆਚਾਰ, ਹੱਥੋਂ ਨਿਕਲ ਗਿਆ ਸਾਡਾ ਸੱਭਿਆਚਾਰ, ਹੱਥੋਂ ਨਿਕਲ ਗਿਆ।
ਹੋ ਕੁੜੀਆਂ ਤੇ ਵੀ ਅਸਰ ਹੋ ਗਿਆ, ਜੀਨ ਟੌਪ ਤੇ ਫਖਰ ਹੋ ਗਿਆ।
ਜੀ ਚੁੰਨੀ ਮਾਂ ਦੇ ਹੱਥ ਫੜਾਈ,
ਹਾਂ
ਹਾਏ ਲੰਮ ਸਲਮੀ ਗੁੱਤ ਮਨਾਈ।
ਹੋ ਅਣਸਰਦੇ ਨੂੰ ਸੂਟ ਪੰਜਾਬੀ, ਅਣਸਰਦੇ ਨੂੰ ਸੂਟ ਪੰਜਾਬੀ ਪਾਉਂਦੀ ਐ ਮੁਟਿਆਰ ਹੱਥੋਂ ਨਿਕਲ ਗਿਆ ਸਾਡਾ।
ਹੱਥੋਂ ਨਿਕਲ ਗਿਆ ਸਾਡਾ ਸੱਭਿਆਚਾਰ, ਹੱਥੋਂ ਨਿਕਲ ਗਿਆ ਸਾਡਾ ਸੱਭਿਆਚਾਰ, ਹੱਥੋਂ ਨਿਕਲ ਗਿਆ।
ਹੋਏ ਅੰਕਲ ਆਂਟੀ ਸ਼ਬਦ ਨੇ ਆ ਗਏ, ਕਿੰਨੇ ਹੀ ਰਿਸ਼ਤੇ ਸਾਡੇ ਖਾ ਗਏ।
ਜੀ ਬੇਬੇ ਬਾਪੂ ਸ਼ਬਦ ਗਵਾਚੇ,
ਹਾਂ
ਲੈ ਅੰਕਲ ਬਣ ਗਏ ਤਾਏ ਚਾਚੇ।
ਹੋ ਭੈਣਾਂ ਨੂੰ ਵੀ ਭਾਈ ਹੁਣ ਤਾਂ, ਭੈਣਾਂ ਨੂੰ ਵੀ ਭਾਈ ਹੁਣ ਤਾਂ ਆਖੀ ਜਾਂਦੇ ਯਾਰ ਹੱਥੋਂ ਨਿਕਲ ਗਿਆ ਸਾਡਾ ਸੱਭਿਆ।
ਹੱਥੋਂ ਨਿਕਲ ਗਿਆ ਸਾਡਾ ਸੱਭਿਆਚਾਰ, ਹੱਥੋਂ ਨਿਕਲ ਗਿਆ ਸਾਡਾ ਸੱਭਿਆਚਾਰ, ਹੱਥੋਂ ਨਿਕਲ ਗਿਆ।
ਹਾਂ ਹੋ ਪੱਛਮ ਦੀ ਜੇ ਰੀਸ ਹੈ ਕਰਨੀ,
ਹੂੰ
ਵਿੱਚ ਪੈੜ ਦੇ ਪੈੜ ਹੈ ਧਰਨੀ।
ਹੋ ਚੰਗੇ ਗੁਣ।